ਮੈਂ Sikander Ghuman, bharti kisan union Ekta Ugrahan, Maur block, ਜ਼ਿਲ੍ਹਾ ਬਠਿੰਡਾ। ਅੱਜ ਅਸੀਂ ਨਗਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਕਾਈ ਵੱਲੋਂ, ਸਾਡੇ ਔਰਤਾਂ ਦੀ ਇਕਾਈ ਵੱਲੋਂ ਤੇ ਸਾਡੇ ਭਰਾਵਾਂ ਦੀ ਇਕਾਈ ਵੱਲੋਂ, ਜੋ ਕਿ ਸਾਡੀ ਭੈਣ ਤੇ ਸਾਡੇ ਜੀਜਾ ਜੀ ਵੱਲੋਂ ਤੇ ਸਾਡੀ ਬੇਟੀ ਆਈ ਹੋਈ ਹੈ ਭਾਣਜੀ, ਇਹ ਅੱਜ ਨਗਰ ਦੇ ਵਿੱਚ ਆਏ ਹੈ। ਕੋਈ ਸਾਡੀ ਮਾਤਾ ਦਾ ਦਿਨ ਮਨਾਇਆ ਸੀ ਕਿਉਂਕਿ ਉਹ ਸੁਰਗਵਾਸ ਹੋ ਗਏ ਸੀ। ਇਸ ਪਰਿਵਾਰ ਨੇ ਜਿਹੜੀ ਇਹ ਜਗ੍ਹਾ ਹੈ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਵਰਤਣ ਵਾਸਤੇ ਦਿੱਤੀ ਹੋਈ ਹੈ, ਜਿੱਥੇ ਕਿ ਸਾਰਾ ਪ੍ਰਬੰਧ ਆਪਣਾ ਭਾਂਡੇ ਵਗੈਰਾ ਇਹ ਦਫ਼ਤਰ 'ਚ ਰੱਖਿਆ ਹੋਇਆ ਹੈ। ਅਸੀਂ ਇਸ ਪਰਿਵਾਰ ਦਾ ਪਿੰਡ ਦੇ ਵਿੱਚ ਪਹੁੰਚਣ ਤੇ ਬਹੁਤ ਸਾਰਾ ਨਿੱਘਾ ਸਵਾਗਤ ਵੀ ਕਰਦੇ ਹਾਂ ਤੇ ਨਾਲ ਇਸ ਪਰਿਵਾਰਾਂ ਦੀ ਸਮਝ ਨੂੰ ਬਹੁਤ ਵੱਡੀ ਸਮਝਦੇ ਹਾਂ, ਕਿਉਂਕਿ ਇਹ ਪਰਿਵਾਰਾਂ ਨੂੰ ਪਤਾ ਹੈ ਵੀ ਜਿਹੜੀ ਆਉਣ ਵਾਲੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ। ਜੇਕਰ ਭਰਾਵੋ ਅਸੀਂ ਐਂ ਇਕੱਠੇ ਹੋ ਕੇ ਐਂ ਸੰਘਰਸ਼ ਲੜਾਂਗੇ ਤਾਂ ਆਉਣ ਵਾਲੀ ਪੀੜ੍ਹੀ ਤੇ ਸਾਡੇ ਜਵਾਕ ਬਚਣੇ ਹੈ ਤੇ ਜਿਹੜੀ ਸਾਡੀ ਜ਼ਮੀਨ ਹੈ, ਜਾਇਦਾਦ ਹੈ, ਉਹ ਤਾਂ ਬਚਣੀ ਹੈ ਜੇਕਰ ਅਸੀਂ ਇਕੱਠੇ ਹੋ ਕੇ ਇਸ ਤਰ੍ਹਾਂ ਜਿੱਦਾਂ ਦੇ ਵੀ ਸਹਿਯੋਗ ਹੈ ਜੇ ਅਸੀਂ ਦੇਵਾਂਗੇ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਘੁੰਮਣ ਕਲਾਂ, ਮੌੜ ਬਲਾਕ, ਜ਼ਿਲ੍ਹਾ ਬਠਿੰਡਾ ਵੱਲੋਂ ਇਸ ਪਰਿਵਾਰ ਦਾ ਪਿੰਡ ਘੁੰਮਣ ਕਲਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਸਾਡੀਆਂ ਮਾਵਾਂ ਭੈਣਾਂ ਦਾ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ!